ਮਹੱਲਾ ਨਹੀਂ, ਸਾਡਾ ਮਹੱਲਾ ਪਰਿਵਾਰ ਹੀ ਇੱਕ ਜੀ। ਇੱਥੇ ਹਰ ਵਧੀਆ ਕੰਮ ਹੁੰਦੇ ਆ, ਹਰ ਸਾਲ ਵਧੀਆ ਵਧੀਆ ਕੰਮ ਹੁੰਦੇ ਇੱਥੇ ਮੰਦਰ 'ਚ ਜੀ। ਔਰ ਇਹ ਅੱਜ ਜਗਰਾਤਾ ਆ, ਉੱਨੀਵਾਂ ਜਗਰਾਤਾ ਹੈ, ਵਿਸ਼ਾਲ ਜਗਰਾਤਾ ਉੱਨੀਵਾਂ ਹੈਗਾ ਜੀ ਇਹ। ਅਠਾਰਾਂ ਪਹਿਲਾਂ ਹੋ ਚੁੱਕੇ, ਕੁਛ ਗੈਪ ਪੈ ਗਿਆ ਸੀਗਾ, ਹੁਣ ਦੁਬਾਰਾ ਚੱਲ ਕਰਕੇ ਅਸੀਂ ਉੱਨੀਵਾਂ ਜਗਰਾਤਾ ਸ਼ੁਰੂ ਕੀਤਾ ਜੀ। ਇਹ ਅੱਜ ਜਗਰਾਤਾ ਹੋ ਰਿਹਾ, ਪੂਰਾ ਪਰਿਵਾਰ ਸਾਡੇ ਮਹੱਲੇ ਪੂਰਾ ਪਰਿਵਾਰ ਹੀ ਹੈਗਾ ਜੀ ਇਹ। ਵਧੀਆ ਲੱਗ ਰਿਹਾ, ਮਹਾਮਾਈ ਸਜੀ ਹੈ, ਜਗਰਾ ਜਾਗਰਣ ਸਜਿਆ, ਭ- ਭਵਨ ਸਜਿਆ ਮਾਤਾ ਰਾਣੀ ਦਾ, ਬਹੁਤ ਵਧੀਆ ਨੂੰ ਲੱਗਦਾ ਆਪਣੇ ਆਪ ਤੇ ਵਧੀਆ। ਅਗਰ ਅਸੀਂ ਕਰਵਾਵਾਂਗੇ, ਸਾਡੇ ਬੱਚੇ ਆਉਣ ਵਾਲੇ ਟਾਈਮ ਸਾਨੂੰ ਦੇਖ ਕੇ ਸਾਡੇ ਬੱਚੇ ਕਰਵਾਉਣਗੇ ਇਸ ਗੱਲ ਨੂੰ ਜੀ। ਜਦ ਇਹ ਬੱਚਿਆਂ ਵਾਸਤੇ ਕਰਦੇ ਪਏ, ਬੱਚਾ ਪਤਾ ਲੱਗੇ ਵੀ ਹਿੰਦੂ ਸਨਾਤਨ ਧਰਮ ਕੀ ਚੀਜ਼ ਹੈ, ਹਿੰਦੂ ਮ- ਮਤਲਬ ਜਗਰਾਤਾ ਹੋਊਗਾ ਤੇ ਸਾਡੇ ਬੱਚੇ ਵੀ ਇੱਦਾਂ ਹੀ ਕਰਾਉਣਗੇ ਅੱਗੇ ਵਾਸਤੇ ਜੀ।
ਔਰ ਸਮਾਜ ਦੀ ਗੱਲ ਕਰਾਂਗੇ, ਕਿੱਦਾਂ ਦੇ ਕੰਮ ਕੀਤੇ ਜਾ ਰਹੇ ਸਮਾਜ ਦੇ ਵਿੱਚ?
ਸਮਾਜ ਦੇ ਦੇਖੋ ਜੀ, ਸਾਡੇ ਮਹੱਲੇ ਦਾ ਬਹੁਤ ਵਧੀਆ ਕੰਮ ਕੀਤੇ ਜਾਂਦੇ ਆ ਔਰ ਸ਼ੁਰੂ ਤੋਂ ਕਰਦੇ ਆ ਰਹੇ ਆ, ਸਾਨੂੰ ਵੀਹ ਸਾਲ ਹੋ ਗਏ ਕਰਦਿਆਂ ਨੂੰ। ਵਧੀਆ ਲੱਗਦਾ ਸਾਨੂੰ ਆਪਣੇ ਆਪ ਨੂੰ। ਸਾਡੇ ਬੱਚੇ ਅੱਗੋਂ ਬੱਚੇ ਵੀ ਕਰਨਗੇ, ਸਾਨੂੰ ਦੇਖ ਕੇ ਬੱਚੇ ਵੀ ਅੱਗੇ ਆਉਣਗੇ, ਬੱਚੇ ਕਰਦੇ ਹੀ ਹੈ, ਅੱਗੇ ਹੁੰਦੇ ਬੱਚੇ ਸਾਡੇ, ਵਧੀਆ ਲੱਗਦਾ ਜੀ।
ਕੀ ਸ਼ਹਿਰ ਵਾਸੀਆਂ ਨੂੰ ਕੀ ਸੰਦੇਸ਼ ਦੋਗੇ ਆਪਣੇ ਵੱਲੋਂ?
ਹਾਂਜੀ।
ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ, ਇਹੀ ਕਰਾਂਗੇ ਜੀ, ਵਧੀਆ ਕੰਮ ਹੋਵੇ, ਵ- ਮਤਲਬ ਸਮਾਜ ਵਾਸਤੇ ਵਧੀਆ ਕੰਮ ਹੋਣੇ ਚਾਹੀਦੇ ਹੈ। ਹਿੰਦੂ ਸਨਾਤਨ ਵੈਸੇ ਵੀ ਹਰ ਚੀਜ਼ ਵਧੀਆ ਹੋਣੀ ਚਾਹੀਦੀ ਹੈ ਜੀ।
ਅੱਗੇ ਤੋਂ ਵੀ ਜਾਗਰਣ ਕਰਾਏ ਜਾਊਗੇ?
ਹਾਂਜੀ, ਹਰ ਸਾਲ ਹੀ ਹੁੰਦਾ ਜਗ- ਜਾਗਰਣ ਹੁੰਦਾ ਜੀ। ਮੰਦਿਰ 'ਚ ਸਾਡੇ ਗਣੇਸ਼ ਉਤਸਵ ਉਤਸਵ ਹੁੰਦਾ, ਦਸ ਦਸ ਦਿਨ ਗਣੇਸ਼ ਉਤਸਵ ਚੱਲਦਾ ਮੰਦਿਰ 'ਚ। ਨਵੇਂ ਸਾਲ ਨੂੰ ਸ਼ਿਵ ਵਿਵਾਹ ਹੁੰਦਾ, ਦਸ ਗਿਆਰਾਂ ਸਾਲ ਸਾਨੂੰ ਕਰਾਉਂਦੇ ਨੂੰ ਹੋ ਗਏ ਜੀ। ਵਧੀਆ ਹੁੰਦਾ ਜੀ ਹਰ ਸਾਲ।
ਭਾਜੀ, ਕੀ ਨਾਮ ਹੈ ਤੁਹਾਡਾ, ਕੀ ਨਾਮ?
ਮੇਰਾ ਨਾਮ ਹੈ ਜਗਦੀਸ਼ ਵਰਮਾ ਜੀ। ਮੇਰਾ ਨਾਮ ਜਗਦੀਸ਼ ਵਰਮਾ ਜੀ। ਅਤੇ ਸਾਨੂੰ ਪਹਿਲਾਂ ਅਸੀਂ ਅਠਾਰਾਂ ਜਗਰਾਤੇ ਕਰਵਾ ਚੁੱਕੇ ਹਾਂ ਜੀ, ਉੱਨੀਵਾਂ ਜਗਰਾਤਾ ਸਾਡਾ ਹੁਣ ਹੋ ਰਿਹਾ ਜੀ। ਅਤੇ ਸਾਰੇ ਜਿੰਨੇ ਵੀ ਸਾਡੇ ਮੈਂਬਰ ਨੇ, ਬਹੁਤ ਧੂਮਧਾਮ ਨਾਲ ਮਨਾ ਰਹੇ ਨੇ, ਸਾਰਿਆਂ ਦੇ ਸਹਿਯੋਗ ਨਾਲ, ਸਾਡੇ ਮੁਹੱਲੇ ਦੇ ਸਹਿਯੋਗ ਨਾਲ ਔਰ ਸਾਡੇ ਜਿੰਨੇ ਵੀ ਇੱਥੇ ਮਾਰਕੀਟ ਦੇ ਬੰਦੇ, ਸਾਰਿਆਂ ਦੇ ਸਹਿਯੋਗ ਨਾਲ। ਬਹੁਤ ਬਹੁਤ ਇਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ, ਮੁਹੱਲਾ ਨਿਵਾਸੀਆਂ ਦਾ ਵੀ ਔਰ ਸਾਡੇ ਮੈਂਬਰਾਂ ਦਾ ਵੀ ਔਰ ਤੁਹਾਡਾ ਚੈਨਲ ਵਾਲਿਆਂ ਦਾ ਵੀ, ਜਿਨ੍ਹਾਂ ਨੇ ਸਾਡੇ ਲਾਈਵ ਕੀਤਾ ਔਰ ਸਾਡਾ ਮਤਲਬ ਸਹਿਯੋਗ ਦਿੱਤਾ ਜੀ।
ਸਮਾਜ ਦੀ ਗੱਲ ਕਰਾਂਗੇ, ਸਮਾਜ ਦੇ ਲੋਕ ਕਿੱਦਾਂ ਦੇ ਕੰਮ ਕੀਤੇ ਜਾ ਰਹੇ ਆ ਮੰਦਿਰ ਵੱਲੋਂ ਤੁਹਾਡੇ?
ਅਸੀਂ ਜੋ ਵੀ ਤੁਹਾਡਾ ਇੱਥੇ ਮੁਹੱਲੇ ਦੇ ਵਿੱਚ ਜੋ ਕੋਈ ਵੀ ਦੁੱਖ ਸੁੱਖ ਹੋਵੇ ਜੀ, ਅਸੀਂ ਹਰ ਸਮਾਜ ਵਿੱਚ ਖੜ੍ਹਦੇ ਹਾਂ ਜੀ। ਕਿਸੇ ਕਿਸਮ ਦੀ ਕੋਈ ਲੋੜ ਹੋਵੇ, ਅਸੀਂ ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਨਾ।
ਅੱਜ ਜਿਹੜਾ ਜਾਗਰਣ ਕਿਹੜੇ ਕਲਾਕਾਰ ਆ ਰਹੇ ਆ?
ਸਾਡੇ ਜਾਗਰਣ 'ਚ ਜਿਹੜਾ ਸਾਨੂੰ ਕੋਈ ਚੰਗਾ ਵਧੀਆ ਕਲਾਕਾਰ ਲੱਗਦਾ ਜੀ, ਅਸੀਂ ਉਹਨਾਂ ਨੂੰ ਬੁਲਾਇਆ ਜੀ। ਅਸੀਂ ਹੁਣ ਆਪਣੇ ਜਿਹੜੇ ਚੰਚਲ ਜੀ ਸੀਗੇ ਜੀ, ਉਹਨਾਂ ਨੂੰ, ਕਨ੍ਹਈਆ ਚੰਚਲ ਜੀ ਸੀਗੇ ਜੀ, ਉਹਨਾਂ ਨੂੰ ਬੁਲਾਇਆ ਸੀਗਾ ਜੀ, ਉਹਨਾਂ ਨੂੰ ਇਨਵਾਈਟ ਕੀਤਾ ਸੀ। ਕੁਦਰਤ ਵੱਲੋਂ ਉਹਨਾਂ ਦੀ ਕੋਈ ਐਸੀ ਵਿਘਨ ਹੋਇਆ, ਉਹਨਾਂ ਦੀ ਡੈਥ ਹੋ ਗਈ ਜੀ। ਅਸੀਂ ਫਿਰ ਉਹਨਾਂ ਦਾ ਬਹੁਤ ਅਫਸੋਸ ਕੀਤਾ ਸਾਰੀ ਮੰਡਲੀ ਨੇ, ਜਿੰਨੇ ਵੀ ਹੈਗੇ ਜੀ ਅਸੀਂ। ਅਤੇ ਉਸ ਤੋਂ ਬਾਅਦ ਅਸੀਂ ਫਿਰ ਪਾਰਟੀ ਬਦਲੀ, ਪਾਰਟੀ ਬਦਲ ਕੇ ਅਸੀਂ ਹੋਰ ਗੁਣਗਾਨ ਵਾਸਤੇ ਹੋਰ ਕੋਈ ਮੈਂਬਰ ਬੁਲਾਇਆ।
ਮੇਰਾ ਨਾਮ ਰਜਿੰਦਰ ਕੁਮਾਰ ਆ ਜੀ। ਸਾਡੇ ਮੁਹੱਲੇ 'ਚ ਜਾਗਰਣ ਦੀ ਬਹੁਤ ਬਹੁਤ ਖੁਸ਼ੀ ਮੁਬਾਰਕਾਂ ਸਾਰਿਆਂ ਨੂੰ ਜੀ, ਅਤੇ ਸਾਨੂੰ ਬਹੁਤ ਖੁਸ਼ੀ ਆ ਜੀ। ਕਾਫੀ ਚਿਰਾਂ ਬਾਅਦ ਅੱਜ ਮਹਾਂਮਾਈ ਦਾ ਜਾਗਰਣ ਹੋਣ ਲੱਗਿਆ ਜੀ, ਅਤੇ ਸਾਰੇ ਮੁਹੱਲੇ ਵਾਸੀਆਂ ਨੂੰ, ਸਾਰੇ ਮੈਂਬਰਾਂ ਨੂੰ ਮਾਤਾ ਦਾ ਆਸ਼ੀਰਵਾਦ ਸਾਰਿਆਂ ਨੂੰ। ਜੈ ਜੈ ਮਾਤਾ ਦੀ ਜੀ।